ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰਾ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ, ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ। ਅੱਜ ਆਪਾਂ ਫੇਰ ਪਿੰਡ ਆਪਣਾ ਗੁੰਮਟੀ ਕਲਾਂ 'ਚ ਪਹੁੰਚੇ ਹਾਂ ਜੀ। ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ। ਆ ਬਾਈਆਂ ਕੋਲੇ ਵਹਿੜ ਆ ਤੋਕੜ ਗੱਭਣ। ਵਹਿੜ ਕੀ ਬੱਚੀ ਆ ਜੀ, ਮੂਰਤ ਵਰਗੀ। ਤੁਹਾਨੂੰ ਮੈਂ ਬੂਥ ਚਿਹਰਾ ਦਿਖਾਉਣਾ, ਬੋਦੀ ਬਾਦੀ, ਕੰਨ ਕੁੰਨ ਛੋਟਾ ਤੇ ਬਾਕੀ ਹੈ ਵੀ ਐਰ ਸੈਰ। ਤੇ ਬਾਈ ਨਾ ਬੇਟੈਲੀ ਜੀ ਕੀਤੀ ਆ ਬਾਈਆਂ ਦੀ ਸੇਵਾ ਸੁਵਾ ਵੱਲੋਂ, ਥੋੜ੍ਹੀ ਜੀ ਦੁੱਧ ਘਟਿਆ। ਬਾਈ ਜੀ ਦੱਸਦਾ ਤਿੰਨ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਤੇ ਹਲੇ ਪਹਿਲੇ ਸੂਈ ਆ, ਦੂਜੇ ਸੂਏ ਵਾਸਤੇ ਗੱਭਣ ਹੈ। ਪਹਿਲਾਂ ਹੁਣ ਬਾਈ ਜੀ ਤੋਂ ਆਪਾਂ ਨਾਮ ਤੇ ਐਡਰੈਸ ਪੁੱਛਾਂਗੇ। ਕੈਮਰੇ ਦੇ ਸਾਹਮਣੇ ਆਉਣ ਤੋਂ ਥੋੜ੍ਹੇ ਜਿਹੇ ਜੱਚਦੇ ਆ, ਵੈਸੇ ਆਪਾਂ ਇਹਨਾਂ ਗੱਲ ਕਰਦੇ ਹਾਂ ਤੁਹਾਡੀ। ਬਾਈ ਜੀ ਸਤਿ ਸ਼੍ਰੀ ਅਕਾਲ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਰਣਜੀਤ ਸਿੰਘ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ।
ਹਾਂਜੀ, ਜ਼ਿਲ੍ਹਾ, ਤਹਿਸੀਲ। ਹਾਂ, ਦੇਖੋ ਠੰਡੀ ਸੀਲ ਪੂਰੀ ਆ ਕਿਸੇ ਵੀ ਕਿਸਮ ਦੀ। ਤੇ ਇਹ ਬੈੜ ਕਿਹੜਾ ਸੂਆ?
ਇਹ ਦੂਜੇ ਸੂਏ ਇੱਥੇ ਬਣੀ ਵੀ ਹੈ।
ਪਹਿਲੇ ਸੂਏ ਸੂਈ ਵੀ ਆ, ਦੂਜੇ ਸੂਏ ਵਾਸਤੇ ਗੱਭਣ ਹੈ।
ਹਾਂਜੀ, ਪਹਿਲੇ ਸੂਏ ਸੂਏ। ਹਾਂਜੀ ਹਾਂਜੀ ਬਾਈ।
ਕਿੰਨੇ ਚਿਰ ਦੀ ਗੱਭਣ?
ਇਹ ਸਾਢੇ ਤਿੰਨ ਮਹੀਨੇ।
ਸਾਢੇ ਤਿੰਨ ਮਹੀਨੇ ਦੀ ਗੱਭਣ। ਚੈੱਕ ਕਰਾਈ ਆ?
ਹਾਂਜੀ ਹਾਂ, ਹੁਣ ਕੇਰਾਂ ਸਾਡੀ ਕਰਾਈ ਵੀ ਆ ਬਾਕੀ।
ਹਾਂਜੀ ਬਾਈ, ਹੁਣ ਇਹ ਚੈੱਕ ਕਰਵਾਈ ਵੀ ਆ। ਬਾਕੀ ਤੁਸੀਂ ਕੋਲੇ ਆ ਕੇ ਚੈੱਕ ਕਰਾ ਕੇ ਦੇਖ ਕੇ ਦੇਖਣਾ ਕੀ ਹੈ ਜੀ, ਮੂਰਤ ਵਰਗੀ ਵਹਿੜ ਆ, ਦੋ ਘੜੀਆਂ ਦੇਖੀ ਜਾਓਗੇ। ਐਰ ਸੈਰ ਚ ਪੈਂਦੀ ਆ ਦੁੱਧ ਨੂੰ। ਇਹ ਨਸਲ ਗਰਮੀ ਵੀ ਘੱਟ ਮੰਨਦੀ ਹੁੰਦੀ ਆ ਤੇ ਦੁੱਧ ਵਾਸਤੇ ਵੀ ਚੰਗੀ ਹੁੰਦੀ ਆ। ਤੇ ਇਹਨਾਂ ਨਾਲ ਆਪਾਂ ਮੋਬਾਇਲ ਨੰਬਰ ਲਾਵਾਂਗੇ ਉੱਤੇ। ਮੋਬਾਇਲ ਨੰਬਰ ਦੱਸਤਾ ਤੁਸੀਂ?
ਨਹੀਂ ਰੋਜ਼ ਚੁਰਾਨਵੇਂ ਸੱਤ ਇਕਿਆਸੀ ਜੀ, ਸੱਠ ਛੇ ਸੌ ਉੱਨੀ ਜੀ।
ਬੋਲ। ਹਾਂਜੀ, ਸੱਠ, ਹਾਂਜੀ, ਸੱਠ ਛੇ ਸੌ ਉੱਨੀ।
ਚੁਰਾਨਵੇਂ ਸੱਤ ਇਕਿਆਸੀ ਜੀ, ਸੱਠ ਛੇ ਸੌ ਉੱਨੀ।
ਬਾਕੀ ਇਹਨਾਂ ਦਾ ਨੰਬਰਾਂ ਲਾਵਾਂਗੇ ਸਕਰੀਨ 'ਤੇ। ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਇੱਕ ਵਾਰੀ ਲੋਕੇਸ਼ਨ ਦਾ ਪਤਾ ਕਰੋ ਤੇ ਬਾਕੀ ਬੈੜ ਬਾਰੇ ਸਾਰੀ ਜਾਣਕਾਰੀ ਲੈ ਕੇ ਇੱਥੇ ਪਹੁੰਚ ਕੇ ਕੋਲੇ ਦੇਖ ਕੇ ਸੌਦਾ ਕਰੋ। ਇੱਕ ਵਾਰੀ ਤੁਹਾਨੂੰ ਤੋਰਾ ਚੈੱਕ ਕਰਵਾਉਂਦੇ ਹਾਂ ਬਾਈ ਜੀ, ਖੋਲ੍ਹ ਕੇ ਦਿਖਾ ਦਿਓ। ਤੇ ਠੰਡੀ ਸੀਲ ਆ ਤੁਸੀਂ ਦੇਖੀ ਜਾਂਦੇ ਹੋ, ਤੁਹਾਡੇ ਸਾਹਮਣੇ ਆ। ਹੁਣ ਰੋਕੋ ਮਾੜੀ ਇੱਥੇ ਇੱਕ ਮਿੰਟ, ਥੋੜ੍ਹੀ ਲੰਮੀ ਤੋਰੋ, ਉੱਧਰ ਨੂੰ ਹੋ ਰਹੇ। ਹੁਣ ਚੋਈ ਵੀ ਆ, ਇਸ ਟਾਈਮ ਗਿਆਰਾਂ ਕੁ ਦਾ ਟਾਈਮ ਆ ਜੀ। ਧਾਰ ਧੁਰ ਕੱਢੀ ਵੀ ਆ। ਤੇ ਦੁੱਧ ਕਿੰਨਾ ਜੀ ਤਿਆਰ ਹੈ ਥੱਲੇ
ਇਹ ਬਾਈ ਡੇਢ ਤੋਂ ਦੋ ਲੀਟਰ ਹੀ ਹੈ ਜੀ।
ਇੱਕ ਟਾਈਮ ਦਾ?
ਨਹੀਂ ਨਹੀਂ, ਸਾਰੇ ਹੀ।
ਸਾਰੇ ਇੰਨਾ ਲੈ ਚਲੋ ਉੱਥੇ, ਦੋਨੇ ਟਾਈਮ ਚੋਂਦੇ ਹੋ?
ਇਹ ਹਾਂ, ਪਰ ਲੀਟਰ ਉਸ ਵੇਲੇ, ਲੀਟਰ ਉਸ ਵੇਲੇ।
ਹਾਂਜੀ। ਤੇ ਇਹਨਾਂ ਨੂੰ ਕੋਈ ਖੁਰਾਕ ਖਰੂਕ ਕੋਈ ਨਹੀਂ ਪਾਉਂਦੇ?
ਨਹੀਂ ਨਹੀਂ, ਖਰਾਕ ਨਹੀਂ ਕੁਛ ਨਹੀਂ।
ਦੇਖੋ ਜੀ, ਇਹ ਤਾਂ ਫਿਰ ਆਪਾਂ ਹਰੇ ਤੇ ਹੀ ਆ, ਮਾੜੇ ਮੋਟੇ ਤੂੜੀ ਹਰੇ ਤੇ, ਤੇ ਦੁੱਧ ਵੱਧ ਵੀ ਜਾਊਗੀ, ਦੁੱਧ ਵਾਲੀ ਜਾਤ ਆ। ਤੇ ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਖਰੀਦੋ। ਰੇਟ ਕਿੰਨਾ ਕਰੋਗੇ ਜੀ?
ਰੇਟ ਪੱਚੀ ਹਜ਼ਾਰ।
ਮਾਨਤਾਨ
ਕੋਈ ਨਹੀਂ, ਜੇ ਤੁਹਾਡੀ ਵੀਡੀਓ ਵੇਖ ਕੇ ਉਹ ਕਰਾਂਗੇ ਜੀ।
ਕਿੰਨੇ ਦੀ ਕਰਾ ਦਾਂ ਜਾਇਜ਼ ਜੀ? ਵੀਹ ਦੀ ਕਰਾ ਦਾਂ?
ਹਾਂਜੀ, ਕੋਈ ਨਹੀਂ, ਜੇ ਤੁਹਾਡੀ ਵੀਡੀਓ ਵੇਖ ਕੇ ਉਹ ਕਰ ਲਾਂਗੇ ਕੋਈ ਨੀ।
ਵੀਹ ਦੀ। ਹਾਂਜੀ, ਬਾਈ ਜੀ ਕਹਿੰਦੇ ਕੋਈ ਗੱਲ ਨਹੀਂ। ਵੀਹ ਹਜ਼ਾਰ ਦੀ ਆਪਾਂ ਨੂੰ ਪਹਿਲੇ ਸੂਏ ਵਹਿੜ ਮਿਲਦੀ ਆ। ਜਿਵੇਂ ਆਪਾਂ ਕਹਿੰਦੇ ਹੁੰਦੇ ਇੱਦੋਂ ਰੱਬੋਂ ਹੋਰ ਕੀ ਭਾਈ ਆਪਾਂ ਨੂੰ ਚਾਹੀਦਾ। ਤੇ ਜਿਹੜੀ ਦੁੱਧ ਦੀ ਵਾਲੀ ਗੱਲ ਕਰਦੇ ਆ ਆਪਾਂ, ਦੁੱਧ ਤਾਂ ਬਾਈ ਜੀ ਸੇਵਾ ਦਾ ਹੁੰਦਾ। ਤੇ ਬਾਈਆਂ ਜੀ ਤਾਂ ਤੁਹਾਨੂੰ ਆ ਪੱਠੇ ਦੇਖ ਲਓ ਪਾਏ ਵੇ, ਹਰੀ ਤੂੜੀ ਸਿੱਟੀ ਪਈ ਆ ਮੂਹਰੇ। ਸੇਵਾ ਕਰੋਗੇ ਤਾਂ ਦੁੱਧ ਵੀ ਪੰਜ ਸੱਤ ਕਿਲੋ ਤੇ ਚੱਲ ਜੂਗੀ। ਬਾਕੀ ਗੱਭਣ ਚੈੱਕ ਕਰਾਈ ਆ ਬਾਈਆਂ ਦੀ, ਤੁਸੀਂ ਚੈੱਕ ਕਰਾ ਕੇ ਆਪਦੀ ਖਰੀਦ ਸਕਦੇ ਹੋ। ਓਕੇ ਬਾਏ, ਸਤਿ ਸ਼੍ਰੀ ਅਕਾਲ।